ਇਹ ਘਟਨਾ ਜੀ ਅੱਜ ਸਵੇਰ ਦੀ ਆ। ਅਸੀਂ ਸਵੇਰ 5 ਵਜੇ ਦਾ ਅਸੀਂ ਨਹਿਰ ਦੇ ਉੱਤੇ ਆਪਦੇ ਤੌਰ ਤੇ ਜਿਹੜੀ ਮਜ਼ਬੂਤੀ ਕਰ ਰਹੇ ਸੀਗੇ। ਮਹਿਕਮੇ ਨੂੰ ਬਹੁਤ ਫੋਨ ਕੀਤਾ ਵੀ ਪਿੱਛੋਂ ਪਾਣੀ ਬੰਦ ਕੀਤਾ ਜਾਵੇ ਜਾਂ ਘਟਾ ਦਿੱਤਾ ਜਾਵੇ, ਪਰ ਨਹੀਂ, ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਗੀ। ਪਿੱਛੋਂ ਲੋਕਾਂ ਨੇ ਮੋਗੇ ਬੰਦ ਕਰਤੇ ਜੀ, ਸਾਰਾ ਓਵਰਫਲੋ ਹੋ ਕੇ ਪਾਣੀ ਇੱਥੇ ਆ ਗਿਆ। ਅਗਲੇ ਪਾਸੇ ਜਿਹੜੀ ਇਹਨਾਂ ਨੇ ਮੰਨ ਲਾ ਇੱਥੇ ਝਾਲ ਬਣਾਈ ਹੈ ਨਾ ਜੀ, ਉਹ ਬਹੁਤ ਗਲਤ ਬਣੀ ਹੋਈ ਆ। ਬਾਕੀ ਲਾਪਰਵਾਹੀ ਠੇਕੇਦਾਰਾਂ ਦੀ ਆ। ਤੁਸੀਂ ਦੇਖੋ ਕਿੱਡੇ ਕਿੱਡੇ ਖੱਡੇ ਪਏ ਆ, ਜਿਹੜੀ ਉਹਨਾਂ ਨੇ ਮਿੱਟੀ ਨਹੀਂ ਪਾਈ ਗੀ ਨਾਲ। ਅਸੀਂ ਬਹੁਤ ਕਿਹਾ ਉਦੋਂ ਵੀ, ਹੁਣ ਵੀ ਕਿਤੇ ਵੀ ਬਰਮਾਂ ਪੂਰੀਆਂ ਨਹੀਂ ਜਿਹੜੀਆਂ ਉਹਨਾਂ ਨੇ ਕਰਨੀਆਂ ਸੀਗੀਆਂ। ਪਾਸਿਆਂ ਤੋਂ ਸਾਰੀ ਜਿਹੜੀ ਮਿੱਟੀ ਪੋਲੀ ਆ, ਉਹਦੇ ਕਰਕੇ ਨਹਿਰ ਸਾਡੇ ਨੂੰ ਕੰਟਰੋਲ ਕਰਦਿਆਂ ਕਰਦਿਆਂ ਟੁੱਟ ਗਈ। ਹਜੇ ਤੱਕ ਕੋਈ ਮਹਿਕਮੇ ਦਾ ਕੋਈ ਅਧਿਕਾਰੀ ਨਹੀਂ ਪਹੁੰਚਿਆ। ਅਸੀਂ ਐਸਡੀਓ ਸਾਹਿਬ ਨੂੰ, ਜੇਈ ਸਾਹਿਬ ਨੂੰ, ਸਭ ਨੂੰ ਫੋਨ ਕਰਤੇ ਆ, ਬਸ ਐਂ ਕਹਿੰਦੇ ਵੀ ਅਸੀਂ ਆਵਾਂਗੇ। ਹਜੇ ਤੱਕ ਕੋਈ ਨਹੀਂ ਆਇਆ। ਪਰ ਅਸੀਂ ਆਪਦੀ ਨਗਰ ਨੇ, ਆਸੇ-ਪਾਸੇ ਦੇ ਲੋਕਾਂ ਨੇ ਸਾਡੇ ਨਾਲ ਮਦਦ ਕਰਵਾ ਕੇ ਅਸੀਂ ਨਹਿਰ ਬੰਨੀ ਆ। ਤੇ
ਇਹ ਕਿੰਨਾ ਚਿਰ ਹੋਇਆ ਨਹਿਰ ਬਣੀ ਨੂੰ ਤੇ ਟੁੱਟ ਕਿਉਂ ਗਈ?
ਇਹ ਨਹਿਰ ਤਾਂ ਫਸਟ ਟਾਈਮ ਹੀ ਚੱਲੀ ਆ ਜੀ, ਐਤਕੀ ਬਣੀ 3 ਕੁ ਮਹੀਨੇ ਪਹਿਲਾਂ ਜੀ। ਮਾੜਾ ਮਟੀਰੀਅਲ ਹੋਣ ਦਾ ਕਾਰਨ ਆ, ਲਾਪਰਵਾਹੀ ਆ, ਪਾਸੇ ਬਰਮ ਨਾ ਇਹਨਾਂ ਦੇ ਪੂਰੇ ਮਜ਼ਬੂਤ ਕਰਨ ਕਰਕੇ ਟੁੱਟੀ ਆ। ਹੁਣ ਅਸੀਂ ਆਪਦੇ ਟਰੈਕਟਰ ਲਾ ਕੇ, ਆਪਦੀ ਜੀਸੀਬੀ ਲਾ ਕੇ ਇੱਕ ਵਾਰੀ ਨਹਿਰ ਨੂੰ ਕੰਟਰੋਲ ਕੀਤਾ ਹੈ, ਪਰ ਹਜੇ ਵੀ ਇਹ ਕਹਿੰਦੇ ਵੀ ਤੜਕੇ 6 ਵਜੇ ਦੀ ਅਸੀਂ ਨਹਿਰ ਬੰਦ ਕੀਤੀ ਆ, ਪਰ ਹਜੇ ਤੱਕ ਵੀ ਇਹਦੇ ਹੁਣ ਮਾੜਾ ਜਿਹਾ ਜਾ ਕੇ ਪਾਣੀ ਡਾਊਨ ਹੋਇਆ, ਨਹੀਂ ਤਾਂ ਉੱਤੋਂ ਦੀ ਸਾਰੀ ਉਛਲੀ ਹੈ ਜੀ ਪਰੜੀ। ਅਸੀਂ ਤੜਕੇ ਦੇ ਇੱਥੇ ਕਹੀਆਂ ਲੈ ਕੇ ਆਪਦਾ ਸਾਰਾ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਜੀ, ਇਹਦੀ ਜਾਂਚ ਕਰਾਈ ਜਾਵੇ, ਨਹੀਂ ਤਾਂ ਇਹ ਨਹਿਰ ਚੱਲਣੀ ਨਹੀਂ ਗੀ। ਵਾਰ-ਵਾਰ ਮੰਨ ਲਓ ਵੀ ਜੇ ਇਹ 20 ਦਿਨਾਂ ਦੇ ਵਿੱਚ ਇੱਕ ਪਹਿਲੀ ਬਾਰਿਸ਼ ਆਈ ਹੈ ਤੇ ਪਹਿਲੀ ਬਾਰਿਸ਼ ਤੇ ਟੁੱਟ ਗਈ ਤੇ ਗਾਂਹ ਇਹ ਕਿਵੇਂ ਚੱਲੂਗੀ ਜੀ?
ਇਹ ਸਵੇਰੇ ਜੀ 10:30 ਤੋਂ 11 ਦੇ ਵਿੱਚ ਘਟਨਾ ਵਾਪਰੀ, ਕਿਉਂਕਿ ਸਵੇਰ ਮੀਂਹ ਪੈ ਗਿਆ ਸੀਗਾ 7 ਵਜੇ ਦੇ ਕਰੀਬ, ਕਾਫੀ 20 ਕੁ ਮਿੰਟ ਹੀ ਮੀਂਹ ਪਿਆ ਤੇ ਇਹਨਾਂ ਨੇ ਵੀ ਗਰੰਟੀਆਂ ਦਿੱਤੀਆਂ ਸੀ ਵੀ 20 ਸਾਲ ਤੱਕ ਨਹਿਰ ਵੀ ਪੂਰੀ ਚੱਲੂਗੀ, ਹਨਾ। ਆਹ ਤੁਸੀਂ ਦੇਖ ਸਕਦੇ ਆ, ਆਹ ਦੇਖੋ, ਆਹ 20 ਸਾਲ ਜੀ, ਇਹਨੇ ਤਾਂ ਇੱਕ ਮੀਂਹ ਨਹੀਂ ਚੱਲਿਆ ਜੀ। ਆਹ ਤਾਂ 20 ਮਿੰਟਾਂ 'ਚ ਨਹਿਰ ਦਾ ਕੰਮ ਹੋ ਗਿਆ ਜੀ। ਸਵੇਰ ਦੇ ਲੱਗੇ ਪਏ ਨਾਲ ਸਾਰੇ ਜੀ, ਆਪਦੇ ਭਰਾ ਸਾਰੇ ਮਿਹਨਤ ਕਰੀ ਜਾਂਦੇ ਆਪਦੇ ਆਪ ਨਾਲ, ਸਾਰਾ ਬੰਨ ਬੰਨੇ ਆ ਜੀ।
ਇਹ ਟੁੱਟਣ ਦਾ ਕਾਰਨ ਕੀ ਬਣਿਆ ਆਖਰ?
ਆਖਰ ਜੀ ਆ ਮਟੀਰੀਅਲ ਕਹਿ ਸਕਦੇ ਆ ਤੁਸੀਂ, ਤੇ ਆ ਬੰਨ ਨਹੀਂ ਬੰਨੇ, ਜਿਵੇਂ ਤਾਇਆ ਜੀ ਹੋਰਾਂ ਨੇ ਤੁਹਾਨੂੰ ਦੱਸਿਆ ਵੀ ਇਹਦਾ ਬੰਨ ਨਹੀਂ ਬੰਨੇ ਗਏ ਜੀ। ਵੀ ਆ ਤੁਸੀਂ ਆ ਦੇਖ ਸਕਦੇ ਆ ਖਾਰਾਂ ਕਿਵੇਂ ਪਈਆਂ ਵੀਆਂ ਸਾਰੀਆਂ, ਆ ਦੇਖੋ, ਇਹ ਬੰਨ ਨਹੀਂ ਸਹੀ ਬੰਨਿਆ ਗਿਆ ਜੀ। ਇਹ ਤਾਂ ਜੀ ਆਪਣੇ ਕਿਸਾਨ ਭਰਾ ਦੀ ਆਪਾਂ ਨਾਲ ਮਕਾਨ ਪਾਉਣਾ ਕਰਕੇ ਮਿੱਟੀ ਮਿਲ ਗਈ ਤੇ ਚਲੋ ਸੌਖਾ ਹੋ ਗਿਆ ਜੀ, ਨਹੀਂ ਤਾਂ ਇਹਨਾਂ ਕੋਲ ਮਿੱਟੀ ਨਹੀਂ ਇੱਥੋਂ, ਹੁਣ ਝੋਨੇ ਲੱਗ ਚੁੱਕੇ ਸੀਗੇ, ਮਿੱਟੀ ਕਿੱਥੋਂ ਪੂਰੀ ਕਰਦੇ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਸੰਬੰਧਿਤ ਮਹਿਕਮੇ ਦੇ ਕੋਈ ਮੁਲਾਜ਼ਮ ਪਹੁੰਚੇ ਨੇ?
ਮੈਂ ਨਾ ਜੀ ਇੱਥੇ ਇੱਕ ਜਾਣਾ ਵੀ ਨਹੀਂ ਪਹੁੰਚਿਆ ਜੀ, ਇੱਕ ਜਾਣਾ ਵੀ। ਅਸੀਂ ਆਪ ਹੀ ਕਿਸਾਨ ਭਰਾਵਾਂ ਨੇ ਆਪ ਹੀ ਇਕਜੁੱਟ ਹੋ ਕੇ ਆਪ ਹੀ ਮਿਹਨਤ ਕਰਕੇ ਬੰਨ ਬੰਨਿਆ ਜੀ, ਕੋਈ ਇੱਥੇ ਇੱਕ ਜਾਣਾ ਨਹੀਂ ਆਇਆ ਜੀ।
ਪਹਿਲਾਂ ਵੀ ਨਹਿਰ ਇਲਾਕੇ 'ਚ ਟੁੱਟੀ, ਅੱਜ ਇਹ ਟੁੱਟ ਗਈ, ਕਾਰਨ ਕੀ ਹੈ?
ਕਾਰਨ ਆਹੀ ਹੈ ਜੀ, ਮਟੀਰੀਅਲ ਮਾੜਾ ਕਰਕੇ। ਤੁਹਾਡੇ ਹਿਸਾਬ ਤੁਸੀਂ ਦੇਖੀ ਜਾਂਦੇ ਆ ਵੀ ਕਿੰਨਾ ਮਟੀਰੀਅਲ, ਮੇਨ ਤਾਂ ਪ੍ਰੋਬਲਮ ਮਟੀਰੀਅਲ ਦੀ ਹੈ ਵੀ ਮਟੀਰੀਅਲ ਮਾੜਾ ਪਾਇਆ। ਫਿਰ ਆ ਬੰਨ ਜਮਾਂ ਹੀ ਛੋਟੇ ਛੋਟੇ ਬੰਨ ਨਾਲ ਜੀ, 2-2 3-3 ਫੁੱਟ ਬੰਨ, ਬੰਨ ਘੱਟੋ ਘੱਟ ਚਾਹੀਦਾ ਜੀ 5 ਤੋਂ 6 ਫੁੱਟ। ਨਹਿਰ ਤਾਂ ਉਛਲਦੀ ਪਈ ਹੈ ਜੀ।
ਕਿੰਨਾ ਕੁ ਚਿਰ ਚੱਲ ਜਾਏਗੀ ਇਹ?
ਇਹ ਨਹਿਰ ਮੇਰੇ ਹਿਸਾਬ ਨਾਲ ਇੱਕ ਮੀਂਹ ਹੋਰ ਪੈ ਗਿਆ, 20 ਕੁ ਮਿੰਟ ਹੀ ਪੈ ਗਿਆ ਨਾ ਮੀਂਹ ਜੀ, ਇਹ ਨਹਿਰ ਦਾ ਕੰਮ ਹੋ ਜਾਣਾ ਜੀ।
ਕੀ ਮੰਗ ਕਰਦੇ ਹੋ ਸੂਬਾ ਸਰਕਾਰ ਕੋਲੋਂ, ਜ਼ਿਲ੍ਹਾ ਪ੍ਰਸ਼ਾਸਨ?
ਸੂਬਾ ਸਰਕਾਰ ਉਹ ਇਹੀ ਮੰਗ ਕਰਦੇ ਆ ਜੀ, ਬੰਨ ਮਜ਼ਬੂਤ ਕਰੇ ਜਾਣ, ਜਾਂਚ ਇਹਦੀ ਕਰਾਈ ਜਾਵੇ, ਮੇਨ ਠੇਕੇਦਾਰ ਆਉਣ ਆਪ।
ਜਾਂਚ ਕਰਾਈ।
ਆਪ ਤਾਂ ਆਇਆ ਨਹੀਂ ਜੀ, ਕੋਈ ਨਹੀਂ ਆਇਆ, ਕੋਈ ਇੱਕ ਜਾਣਾ ਨਹੀਂ ਇੱਥੇ, ਪ੍ਰਸ਼ਾਸਨ ਤੋਂ ਤਾਂ ਕੋਈ ਪਹੁੰਚਿਆ ਨਹੀਂ ਜੀ। ਜਾਂਚ ਪੜਤਾਲ ਕਿਸੇ ਨੇ ਕੀਤੀ ਨਹੀਂ, ਆ ਕੇ ਕਰਨ ਆਪੇ ਆਪਦਾ ਆ ਕੇ ਵੇਖਣ। ਉਹਨਾਂ ਨੇ ਗਰੰਟੀਆਂ ਦਿੱਤੀਆਂ ਸੀ ਵੀ ਇਹ ਪੂਰਾ ਚੱਲ ਐ ਕਰਿਆ ਕਰੂਗੀ, ਵੀ ਚੱਲਿਆ ਕਰੂਗੀ, ਵੀ ਅਸੀਂ ਪੂਰੀ ਗਰੰਟੀ ਦਿੰਦੇ। ਇਹਦਾ ਮਹੀਨੇ ਤਿੰਨ ਨਹੀਂ ਕੱਢੇ ਜੀ, 3 ਮਹੀਨੇ, 3 ਮਹੀਨੇ ਪੁਰਾਣੀ ਬਣੀ ਸੀ ਤੇ ਆਪਾਂ ਪਹਿਲਾ ਪਾਣੀ ਆਇਆ ਤੇ ਪਹਿਲਾਂ ਹੀ ਮੀਂਹ ਆਇਆ ਤੇ ਕੰਮ ਹੋ ਗਿਆ ਜੀ।